ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਅੱਜ ਅਸੀਂ ਦਿਖਾਉਣੀਆਂ ਨੇ ਵੀ ਕਿਵੇਂ ਪੰਜਾਬ ਕਿਹੜੇ ਪੱਖਾਂ ਤੋਂ ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਬੰਜਰ ਹੋ ਰਿਹਾ। ਜਿੱਥੇ ਸਮੇਂ ਦੀਆਂ ਸਰਕਾਰਾਂ, ਇਹ ਪੰਜਾਬ ਦੇ ਦੁਸ਼ਮਣ ਲੋਕ ਜ਼ਿੰਮੇਵਾਰ ਨੇ, ਉੱਥੇ ਅਸੀਂ ਵੀ ਜ਼ਿੰਮੇਵਾਰ ਆ। ਆ ਬਾਈ ਝੋਨਾ ਲੱਗੀ ਜਾਂਦਾ, 11 ਤਰੀਕ ਦਿੱਤੀ ਆ ਸਰਕਾਰ ਨੇ, ਪਰ 11 ਤੋਂ 5-6 ਦਿਨ ਪਹਿਲਾਂ ਹੀ ਚੱਕਤਾ ਕੰਮ। ਜੇ ਆਪਾਂ 25, 28, 22, 20 ਜੂਨ ਤੱਕ ਵੀ ਝੋਨਾ ਲੱਗ ਗਏ, ਕੋਈ ਮਾੜਾ ਨਹੀਂ, ਕੋਈ ਝਾੜ ਦਾ ਅਸਰ ਨਹੀਂ ਪੈਂਦਾ, ਕੋਈ ਝਾੜ ਘਟਦਾ ਨਹੀਂ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਬੀਜ ਨੇ ਹਾਈਬ੍ਰਿਡ ਆ ਗਏ ਆ, ਉਹਦੇ ਨਾਲ ਝਾੜ ਓਨਾ ਹੀ ਨਿਕਲ ਆਉਂਦਾ। ਨਾਲੇ ਉਦੋਂ ਨੂੰ ਅੱਜ ਤੋਂ ਮੰਨ ਲਓ ਅੱਜ ਤੋਂ 20 ਦਿਨਾਂ ਬਾਅਦ ਜਿਹੜਾ ਮੀਂਹਾਂ ਨੇ ਸ਼ੁਰੂ ਹੋ ਜਾਣਾ, ਮਾਨਸੂਨ ਆ ਜਾਣੀ ਆ, ਉਹਦੇ ਨਾਲ ਲਾਉਣ ਸਾਰ ਹੀ ਝੋਨੇ ਨੇ ਚੱਲ ਪੈਣਾ। ਪਰ ਪਤਾ ਨਹੀਂ ਪੰਜਾਬੀਆਂ ਨੂੰ ਐਡੀ ਕਿਹੜੀ ਅੱਗ ਲੱਗੀ ਆ, ਪਤਾ ਨਹੀਂ ਕਿਹੜੇ ਖੂਹ 'ਚ ਡਿੱਗਣਾ ਜਾ ਕੇ। ਆਪਾਂ ਤਬਾਹ ਕਰ ਰਹੇ ਹਾਂ ਬਾਈ ਪੰਜਾਬ ਨੂੰ। ਪੰਜਾਬ ਦੇ ਧਰਤੀ ਦੇ ਉੱਤੇ 14.5 ਲੱਖ ਦੇ ਕਰੀਬ ਜਿਹੜੇ ਬੋਰ ਲੱਗੇ ਨੇ, 14.5 ਲੱਖ ਜਿਹੜਾ ਬੋਰ ਆ ਪੰਜਾਬ ਦੀ ਧਰਤੀ ਤੇ, 14.5 ਲੱਖ ਜਿਹੜੀਆਂ ਮੋਰੀਆਂ ਹੋਈਆਂ ਨੇ, ਮੋਰੇ ਕੀਤੇ ਗਏ ਪੰਜਾਬ ਦੀ ਧਰਤੀ ਤੇ, 14.5 ਲੱਖ ਬੋਰ ਜਿਹੜਾ ਪਾਣੀ ਥੱਲੋਂ ਨਿਕਲ ਰਿਹਾ ਧਰਤੀ ਹੇਠੋਂ, 28 ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਹੇਠੋਂ ਖਿੱਚਿਆ ਜਾ ਰਿਹਾ ਤੇ ਕਰੀਬ ਕਰੀਬ 27 ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਉਹ ਇਕੱਲੇ ਇਹ ਜਿਹੜੇ ਆਹ ਬੋਰ ਨੇ ਧਰਤੀ ਦੇ ਉੱਤੇ ਲੱਗੇ ਵੇ, ਖੇਤੀਬਾੜੀ ਲਈ ਆਪਾਂ ਪਾਣੀ ਵਰਤਦੇ ਆ, ਇਹ ਪਾਣੀ ਆਪਾਂ ਖਿੱਚ ਰਹੇ ਆ। ਇਹ ਕਹਿੰਦੇ ਵੀ ਜੇ ਕਰੀਬ 17 ਬਿਲੀਅਨ ਕਿਊਬਿਕ ਮੀਟਰ ਪਾਣੀ ਕੱਢ ਗਏ, ਉਹਦੀ ਪੂਰਤੀ ਹੋ ਸਕਦੀ ਆ, ਪਰ ਅਸੀਂ ਕੱਢ ਰਹੇ ਹਾਂ 28 ਬਿਲੀਅਨ ਕਿਊਬਿਕ ਮੀਟਰ, ਜਾਣੀ 11 ਬਿਲੀਅਨ ਕਿਊਬਿਕ ਮੀਟਰ ਅਸੀਂ ਵੱਧ ਪਾਣੀ ਕੱਢ ਰਹੇ ਹਾਂ, ਜਿਹਦੇ ਕਰਕੇ ਧਰਤੀ ਹੇਠੋਂ ਸਾਡਾ ਪਾਣੀ ਲਗਾਤਾਰ ਮੁੱਕ ਰਿਹਾ। ਜਿਵੇਂ ਫਤਿਹਗੜ੍ਹ ਸਾਹਿਬ ਦੇ ਵਿੱਚ ਖਬਰਾਂ ਆਈਆਂ, ਰੋਪੜ ਦੀਆਂ ਖਬਰਾਂ ਆਈਆਂ ਵੀ ਕਈ ਪਿੰਡਾਂ ਦੇ ਵਿੱਚੋਂ ਪਾਣੀ ਜਿਹੜਾ ਥੱਲਿਓਂ ਮੁੱਕਣਾ ਪਿੰਡਾਂ 'ਚ ਸ਼ੁਰੂ ਹੋ ਗਿਆ। ਆ ਮੇਰੇ ਨਾਲ ਕਿਸਾਨ ਬੈਠੇ ਨੇ, ਖੇਤੀ ਕਰਦੇ ਨੇ, ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਬਾਈ ਵੀ ਹਰ ਸਾਲ ਬਾਈ ਤੁਸੀਂ ਦੱਸਿਓ ਵੀ ਇੱਥੇ ਆਪਾਂ ਏਰੀਏ 'ਚ ਬੈਠੇ ਆ, ਕਿੰਨੇ ਫੁੱਟ ਪਾਣੀ ਥੱਲੇ ਜਾਂਦਾ ਤੇ ਕਿੰਨੇ ਤੁਸੀਂ ਟੋਟੇ ਹਰ ਵਾਰੀ ਜਿਹੜਾ ਪਾ ਦਿੰਦੇ ਹੋ ਮੋਟਰਾਂ ਬੋਰਾਂ 'ਚ?
ਇਹ ਬਾਈ ਅੰਦਾਜ਼ਾ ਅੰਦਾਜ਼ਾ ਨਾ 20 ਫੁੱਟ ਦੀ ਲਗਭਗ ਪਾਈਪ ਆਉਣ ਲੱਗੀ ਹੁਣ, ਅੱਗੇ 10 ਫੁੱਟ ਦੀ ਡਿਲੀਵਰੀ ਹੁੰਦੀ।
ਹਾਂ।
ਇੱਕ ਤਾਂ ਹਰੇਕ ਬੰਦਾ ਪਾਉਂਦਾ ਹੀ ਪਾਉਂਦਾ, ਜਿਹੜੇ ਕੈਪਟੀਆਂ ਸੀ ਘੱਟੋ ਘੱਟ 540 ਤੋਂ ਲੈ ਕੇ 600 ਫੁੱਟ ਤੱਕ ਕੈਪਟੀਆਂ ਕਰੀਆਂ ਨੇ, ਦੋ ਦੋ ਟੋਟੇ ਸਾਰੇ ਪਾਉਣੇ ਆ ਮੰਨ ਕੇ ਚੱਲੋ।
ਅੱਛਾ, ਯਾਨੀ ਇੱਕ ਸਾਲ 'ਚ
ਹਾਂ ਵੀ ਹਾਂ, 8 ਡਿਲੀਵਰੀਆਂ ਤੋਂ ਮੈਂ ਸ਼ੁਰੂ ਕਰਿਆ ਸੀ ਆਪਦਾ ਤੇ ਹੁਣ 17.5 ਹੋ ਗਈਆਂ।
ਕੈ ਸਾਲ 'ਚ
10, ਮਤਲਬ ਸਾਰੇ 5-7 ਸਾਲਾਂ ਦੇ ਵਿੱਚ ਵਿੱਚ।
ਯਾਨੀ ਕਿੰਨਾ ਪਾਣੀ ਥੱਲੇ ਗਿਆ। ਦੇਖੋ ਕਿੰਨੀ ਫਿਕਰ ਤੇ ਚਿੰਤਾ ਵਾਲੀ ਗੱਲ ਆ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਪੀਣ ਲਈ ਪਾਣੀ ਵੀ ਨਹੀਂ ਬਚਣਾ ਤੇ ਫਸਲਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਆ।
ਧਰਤੀ ਬਾਈ ਬੰਜਰ ਹੋਣੀ ਆ, ਰੇਗਿਸਤਾਨ ਬਣ ਜਾਣਾ ਪੰਜਾਬ ਦੀ ਧਰਤੀ ਨੇ। ਜਿਵੇਂ ਤੁਹਾਡੀਆਂ ਪ੍ਰਜਾਤੀਆਂ ਖਤਮ ਹੋ ਗਈਆਂ, ਕਿੰਨੀਆਂ ਪ੍ਰਜਾਤੀਆਂ ਦੁਨੀਆ ਦੇ ਵਿੱਚੋਂ ਇੱਥੇ ਜਾਨਵਰਾਂ ਦੀਆਂ, ਪੰਛੀਆਂ ਦੀਆਂ ਖਤਮ ਹੋ ਗਈਆਂ, ਐਂ ਤੁਹਾਡੀ ਪ੍ਰਜਾਤੀ ਪੰਜਾਬ ਦੀ ਧਰਤੀ ਤੋਂ ਪੰਜਾਬੀਆਂ ਦੀ ਪ੍ਰਜਾਤੀ ਖਤਮ ਹੋ ਜਾਣੀ ਹੈ। ਇਹਦੇ ਜ਼ਿੰਮੇਵਾਰ ਅਸੀਂ ਲੋਕ ਆ। ਤੁਸੀਂ ਬਾਈ ਕਿਸਾਨ ਹੋ, ਤੁਸੀਂ ਵੀ ਝੋਨਾ ਲਾਉਂਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਯਾਰ ਵੀ ਆਪਾਂ ਨੂੰ ਇਹ ਜਿਹੜੀ ਤੁਹਾਡੇ ਕੋਲ ਨਹਿਰੀ ਪਾਣੀ ਕਿੰਨਾ ਕੁ ਆਉਂਦਾ?
ਨਹਿਰੀ ਪਾਣੀ ਬਈ ਉਹੀ ਮੰਨ ਲਓ ਵੀ 20-30% ਏਰੀਆ ਜਿਹੜਾ ਰਮਦਾ, 70% ਦਾ ਝੋਨਾ ਸਾਰਾ ਕੋਈ ਕੋਈ ਫਸਲ ਹੀ ਹੈ।
ਹਾਂ,
ਉਹ ਬੋਰਾਂ ਦੇ ਪਾਣੀ ਤੇ ਹੀ ਸੀਮਤ ਆ ਸਾਰੀ।
ਯਾਨੀ ਨਹਿਰੀ ਪਾਣੀ ਆਉਂਦਾ ਹੀ ਨਹੀਂ ਹੈਗਾ ਪੰਜਾਬ 'ਚ।
ਹਾਂ, ਨਹਿਰੀ ਘੱਟ ਆਉਂਦਾ। ਹਾਂ,
ਨਹਿਰਾਂ ਬੰਦ ਪਈਆਂ, ਪੰਜਾਬ ਦੀਆਂ ਨਹਿਰਾਂ ਸੁੱਕੀਆਂ ਪਈਆਂ, ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਉਹ ਨੱਕੋ ਨੱਕ ਭਰੀਆਂ ਜਾਂਦੀਆਂ।
ਹੁਣ ਝੋਨਾ ਲੋਕਾਂ ਨੇ ਸ਼ੁਰੂ ਕਰਤਾ, ਬੰਦੀ ਹੋ ਗਈ, ਨਾ ਸੂਏ 'ਚ ਪਾਣੀ ਆ ਨਾ ਨਹਿਰ 'ਚ ਪਾਣੀ ਆ।
ਨਹਿਰ 'ਚ ਪਾਣੀ ਹੈ।
ਹਾਂ,
ਮੁੱਖ ਮੰਤਰੀ ਕਹਿੰਦਾ ਮੈਂ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ।
ਦਰਖਤ।
ਅਸਲ ਬਾਈ ਕਾਰਨ ਪਤਾ ਕੀ ਹੈ ਬਾਈ, ਤੁਸੀਂ ਹੋਰ ਵੀ ਦੇਖੋ, ਅਸੀਂ ਜ਼ਿੰਮੇਵਾਰ ਅਸੀਂ ਕਿਵੇਂ ਆ? ਸਾਨੂੰ ਮੋਟਰਾਂ ਦੇ ਬਿੱਲ ਮਾਫ ਕਰਤੇ, ਆਪਾਂ ਬਿੱਲ ਭਰਨਾ ਨਹੀਂ ਛੱਡਿਆ, ਆਟੋਮੈਟਿਕ ਘੜਚਾ, ਚਲੋ ਜੀ ਘਰੇ ਆ ਗਏ।
ਇੱਕ ਹੋਰ ਕੰਮ ਆ ਬਈ, ਡੇਢ ਮਹੀਨਾ ਹੋ ਗਿਆ ਜਦੋਂ ਝੋਨੇ ਦੀ ਲਵਾਈ ਹੁੰਦੀ ਆ, ਮੀਂਹਾਂ ਦੀ ਲੋੜ ਹੁੰਦੀ ਆ, ਹੁਣ ਟਰਾਲੀਆਂ ਭਰੀਆਂ ਦੀਆਂ ਭਰੀਆਂ, ਤੁਸੀਂ ਆਰਿਆਂ ਤੇ ਜਾ ਕੇ ਦੇਖੋ, ਲੋਕਾਂ ਨੇ ਝੋਨੇ ਵਾਲੇ ਵਾਹਣਾਂ 'ਚ ਕਿਤੇ ਇੱਕ ਦਰਖਤ ਡੱਕਾ ਨਹੀਂ ਛੱਡਦੇ ਬਈ, ਵੜ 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 ਵੜ, ਹਾਂ, ਢੇਰ ਲਾਈ ਜਾਂਦੇ ਨੇ, ਦਰਖਤ ਲਾ ਨਹੀਂ ਰਹੇ।
ਹਾਂ ਹਾਂ ਹਾਂ, ਇਹ ਮੈਂ ਪਹਿਲਾਂ ਵੀ ਬੋਲ ਕੇ ਆਇਆ ਬਾਈ, ਬਹੁਤ ਬਹੁਤ ਜ਼ਿਆਦਾ।
ਮੈਂ ਪਰਸੋਂ ਚੌਥੇ ਸੁਣਿਆ ਸੀਗਾ ਕੋਈ ਰਿਪੋਰਟ ਸਰਕਾਰੀ ਵੀ ਆਪਣੇ ਇੰਡੀਆ 'ਚ 28 ਰੁੱਖ ਆਉਂਦੇ ਆ ਇੱਕ ਬੰਦੇ ਨੂੰ, ਜਿਹੜੇ ਕੈਨੇਡਾ 'ਚ 10,000, ਆਸਟ੍ਰੇਲੀਆ ਸ਼ਾਇਦ 4000, ਜਰਮਨ 'ਚ 3000 ਰੁੱਖ ਆ ਘੱਟੋ ਘੱਟ।
ਹਾਂ ਹਾਂ,
ਆਪਣੇ ਮਤਲਬ 28 ਵੀ ਪੁਰਾਣੇ ਪੁਰਾਣੇ ਅੰਕੜੇ ਹੋਣਗੇ, ਕਿਹੜੇ 28 ਛੱਡਿਆ।
ਨਹੀਂ ਨਹੀਂ, ਇਹਦਾ ਪੁਰਾਣੇ ਆ। ਹੁਣ ਕਿੱਥੇ ਬਾਈ, ਕਿੰਨੀਆਂ ਸੜਕਾਂ ਤੋਂ ਪੱਟ ਤੇ, ਕਿੰਨੇ ਲੋਕਾਂ ਨੇ ਖੇਤਾਂ 'ਚੋਂ ਪੱਟ ਤੇ। ਇਹੀ ਮੈਂ ਅੱਗੇ ਬੋਲ ਕੇ ਆਇਆ ਬਾਈ, ਸੜਕ ਦੇ ਉੱਤੇ ਖੜਾ ਦਰਖਤ ਆ, ਪਹੀ ਤੇ ਖੜਾ, ਖਾਲ ਤੇ ਖੜਾ, ਮਿੰਟ ਲਾਉਂਦੇ ਆ। ਉਹ ਵੀ ਪੱਟਣ ਲੱਗੇ ਮਿੰਟ ਲਾਉਂਦੇ ਆ, ਤੇ ਵਾਹਣ ਤਾਂ ਛੱਡੇ ਹੀ ਕੋਈ ਨਹੀਂ, ਵਾਹਣ ਤੋਂ ਵੀ ਖਾਲੀ ਕਰਤੇ ਯਾਰ। ਫਿਰ ਆਪਾਂ ਹੁਣ ਆਪਾਂ ਰੌਲਾ ਕਿਉਂ ਪਾਉਂਦੇ ਆ ਵੀ ਟੈਂਪਰੇਚਰ ਵੱਧ ਗਿਆ, ਤਾਪਮਾਨ ਵੱਧ ਗਿਆ, ਗਰਮੀ ਇੰਨੀ ਹੋ ਗਈ। ਕਿੰਨੇ ਦਰਖਤ ਐਤਕੀ ਬਾਈ ਫੂਕੇ ਲੋਕਾਂ ਨੇ, ਕਿੰਨੀ ਅੱਗ ਲਾਈ ਲੋਕਾਂ ਨੇ ਦਰਖਤਾਂ ਨੂੰ। ਕੋਈ ਸੋਚ ਨਹੀਂ ਰਿਹਾ ਇਹਨਾਂ ਗੱਲਾਂ ਬਾਰੇ, ਕੋਈ ਸੋਚ ਨਹੀਂ ਰਿਹਾ। ਲਿਓ ਜੀ, ਏਸੀ ਪਹਿਲਾਂ 2 ਸੀ, ਹੁਣ 4 ਕਰ ਦਿਓ, 4 ਸੀ, ਹੁਣ 5 ਕਰ ਦਿਓ। ਏਸੀਆਂ ਦੇ ਕਿੰਨਾ ਚਿਰ ਚੱਲੋਗੇ? ਏਸੀ ਵੀ ਤਾਂ ਅੱਗ ਹੀ ਪੈਦਾ ਕਰਦੇ ਆ ਚਾਰ ਚੁਫੇਰੇ।
ਆਹ ਬਿਜਲੀ ਫਰੀ ਕਰਕੇ ਸਾਰਾ ਮੁਲਕ ਏਸੀਆਂ ਕੰਨੀ ਪੈ ਗਿਆ, ਦਰਖਤਾਂ ਕੰਨੀ ਕਿਸੇ ਦਾ ਕੋਈ ਧਿਆਨ ਨਹੀਂ।
ਨਾ ਨਾ ਨਾ, ਇਹ ਸਰਕਾਰ ਡਰਾਮੇ ਕਰੀ ਜਾਂਦੀ ਆ, ਖਾਨਾ ਪੂਰਤੀਆਂ ਕਰੀ ਜਾਂਦੀ ਆ ਯਾਰ ਅਸਲ ਤਾਂ।
ਹਾਂ,
ਸੋ ਪੰਜਾਬ ਦੇ ਲੋਕੋ ਬਾਈ, ਤੁਹਾਨੂੰ ਅਸੀਂ ਤਾਂ ਇਹੀ ਮੱਥਾ ਮਾਰਦੇ ਫਿਰਦੇ ਆ, ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਬਚਾ ਲਓ ਓਏ, ਬਚਾ ਲਓ ਇਹ ਧਰਤੀ ਨੂੰ, ਰੱਬ ਦਾ ਵਾਸਤਾ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵਾਸਤਾ, ਬਚਾ ਲਓ। ਇਹ ਉੱਠ ਕੇ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ ਓਏ, ਇਹਦੇ ਬਾਰੇ ਰੌਲਾ ਪਾਓ, ਸਾਨੂੰ ਨਹਿਰੀ ਪਾਣੀ ਦਿਓ। ਉਹ ਯੂਨੀਅਨ ਵਾਲਿਓ, ਆ ਕਿਸਾਨ ਯੂਨੀਅਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਮੈਂ, ਉਹ ਤੁਸੀਂ ਧੱਕੇ ਨਾਲ ਕਹਿੰਦੇ ਹੁੰਦੇ ਅਸੀਂ ਕੋਲੇ ਖੜ੍ਹਿਆਂ, ਲਾਓ ਅੱਗ, ਕਿਹੜਾ ਰੋਕੂਗਾ?
ਉਹ ਤੁਸੀਂ ਆਹ ਗੱਲ ਦੇ ਉੱਤੇ ਰੌਲਾ ਪਾਓ, ਸਰਕਾਰ ਨੂੰ ਕਹੋ ਵੀ ਅਸੀਂ ਖੜੇ ਆ, ਆ ਜਾਓ। ਨਹਿਰੀ ਪਾਣੀ ਸਾਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂ ਸਾਨੂੰ ਧਰਤੀ ਹੇਠੋਂ ਪਾਣੀ ਮੁਕਾਇਆ ਜਾ ਰਿਹਾ? ਕਿਉਂ ਫਸਲਾਂ ਦਾ ਸਾਨੂੰ ਕੋਈ ਤੁਸੀਂ ਇਹਦਾ ਬਦਲੀਕਰਨ ਦਿਓ, ਫਸਲਾਂ ਦਾ ਬਦਲ ਦਿਓ, ਕੋਈ ਝੋਨੇ ਦਾ ਬਦਲ ਦਿਓ, ਕੋਈ ਹੋਰ ਫਸਲਾਂ ਦੇ ਰੇਟ ਦਿਓ, ਭਾਅ ਦਿਓ, ਉਹਦਾ ਕੋਈ ਮੰਡੀਕਰਨ ਹੋਵੇ ਚੰਗੀ ਤਰ੍ਹਾਂ ਦਾ, ਉਹਦੀ ਕੋਈ ਖਰੀਦ ਚੰਗੀ ਤਰ੍ਹਾਂ ਹੋਵੇ ਸਰਕਾਰੀ ਤੌਰ ਦੇ ਉੱਤੇ, ਕੋਈ MSP ਦੇ ਉੱਤੇ ਕੁਛ ਬਣੇ। ਉਹ ਉਹਨਾਂ ਗੱਲਾਂ ਬਾਰੇ ਲੜੋ, ਉਹ ਯੂਨੀਅਨ ਵਾਲਾ ਉਹ ਆਹ ਨਾ ਲੜੋ, ਉਹ ਅਸੀਂ ਧੱਕੇ ਨਾਲ ਤੁਹਾਨੂੰ ਅੱਗ ਲਵਾਵਾਂਗੇ, ਓਏ ਧੱਕੇ ਨਾਲ ਅਸੀਂ ਖੜੇ ਹਾਂ, ਓਏ ਕਿਹੜਾ ਰੋਕੂਗਾ, ਪਹਿਲਾਂ ਝੋਨਾ ਲਾਓ, ਓਏ ਅਸੀਂ ਖੜੇ ਹਾਂ। ਓਏ ਆਹ ਕੰਮ ਨਾ ਕਰੋ, ਓਏ ਤੁਸੀਂ ਆਪ ਵੈਰੀ ਬਣ ਰਹੇ ਹੋ ਆਪਦੀਆਂ ਨਸਲਾਂ ਦੇ, ਓਏ ਆਪਦੀਆਂ ਪੀੜ੍ਹੀਆਂ ਦੇ, ਓਏ ਤੁਹਾਡਾ ਆਉਣ ਵਾਲਾ ਭਵਿੱਖ ਤਬਾਹ ਹੋ ਜਾਣਾ। ਓਏ ਸੋਚ ਲਓ, ਸਮਝ ਲਓ। ਓਏ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਬਾਹਲੇ ਹੁਣ ਇੱਥੇ ਕਈ ਸੁਝਾਅ ਦੇਣਗੇ, ਤੂੰ ਬਾਹਲਾ ਸਿਆਣਾ ਆ ਗਿਆ, ਫੈਕਟਰੀਆਂ ਕਿੰਨਾ ਪਾਣੀ ਕੱਢਦੀਆਂ, ਫਲਾਨਾ ਐ ਕਰਦੀਆਂ। ਉਹ ਜੇ ਉਹ ਕੱਢਦੀਆਂ ਅਸੀਂ ਤਾਂ ਉਹਨੂੰ ਵੀ ਰੋਕਦੇ ਆ, ਉਹ ਵੀ ਪਾਬੰਦੀ ਹੋਣੀ ਚਾਹੀਦੀ ਆ। ਉਹ ਤੁਸੀਂ ਆਪ ਤਾਂ ਰੁਕ ਜਾਓ। ਮੇਰੀ ਬੇਨਤੀ ਆ ਜਿੰਨੀਆਂ ਯੂਨੀਅਨਾਂ ਨੇ, ਉਗਰਾਹਾਂ ਸਾਹਿਬ ਆ, ਡੱਲੇਵਾਲ ਸਾਹਿਬ ਨੇ, ਡਕੌਂਦਾ ਯੂਨੀਅਨ ਆ, ਕ੍ਰਾਂਤੀਕਾਰੀ ਯੂਨੀਅਨ, ਜਿੰਨੀਆਂ ਵੀ ਯੂਨੀਅਨਾਂ ਬਣੀਆਂ 38, 40, 45, 50, 100 ਜਿੰਨੀਆਂ ਯੂਨੀਅਨਾਂ, ਤੁਹਾਡੇ ਆਗੂਆਂ ਨੂੰ ਬੇਨਤੀ ਆ ਉਹ ਇਕੱਠੇ ਹੋ ਕੇ ਮਤਾ ਪਾ ਦਿਓ, ਸਰਕਾਰ ਨੂੰ ਇਹ ਜਗਾਓ ਏ ਵੀ ਨਹਿਰੀ ਪਾਣੀ ਜਿਹੜਾ ਸਾਡਾ ਦੂਜੇ ਸੂਬਿਆਂ ਨੂੰ ਦਿੱਤਾ ਗਿਆ ਮੋੜ ਕੇ ਪੰਜਾਬ ਦੀ ਧਰਤੀ ਤੇ ਲਿਆਓ, ਥੱਲੋਂ ਪਾਣੀ ਕੱਢਣਾ ਬੰਦ ਕਰ ਦਿਓ ਓਏ। ਜੇ ਬਚਾਉਣੀਆਂ ਨਸਲਾਂ ਪੀੜ੍ਹੀਆਂ ਵਜੂਦ ਪੰਜਾਬ ਦਾ ਬਚਾਉਣਾ ਖਤਮ ਹੋ ਜਾਓਗੇ ਓਏ।
ਇੱਕ ਨਵਾਂ ਕੰਮ ਆ ਬਾਈ, ਤਿੰਨ ਤਿੰਨ ਗੱਟੇ ਯੂਰੀਆ ਦੇ, DAP ਦਾ ਗੱਟਾ ਵਿੱਚ ਬੀਜ ਕੇ ਉੱਤੋਂ ਦੀ ਪਾਣੀ ਲਾਉਂਦੇ ਆ। ਵੀ ਪਹਿਲਾਂ ਹੀ ਕੰਮ ਨਿਬੇੜਦੀ ਆ ਸਾਰਾ, ਵਿੱਚ ਵੜਨਾ ਹੀ ਨਹੀਂ ਪਸ਼ੂ।
ਅੱਛਾ, ਨਿਬੇੜ ਦੇ। ਹਾਂ, ਧਰਤੀ ਨੂੰ ਤਾਂ ਬਾਈ ਸਾਹ ਹੀ ਨਹੀਂ ਆਉਣ ਦਿੰਦੇ, ਧਰਤੀ ਨੂੰ ਸਾਹ ਕਿੱਥੇ ਆਉਣ ਦਿੱਤਾ?
ਹਾਂ, ਤੇ ਉਹ ਦੇਖ ਲਓ ਜਦੋਂ
ਕਣਕ ਵੱਢੀ, ਮੂੰਗੀ ਚੱਕਤੀ, ਮੱਕੀ ਚੱਕਤੀ। ਹਾਂ ਅੱਛਾ, ਆਪ ਹੁਣ ਮੱਕੀ ਤੇ ਕਿੰਨਾ ਪਾਣੀ ਕਿੰਨਾ ਬਰਬਾਦ ਹੁੰਦਾ, ਉਹਦੇ ਬਹੁਤ ਪਾਣੀ ਬਰਬਾਦ ਹੁੰਦਾ। ਹੁਣ ਇਹਦਾ ਆਪਾਂ ਨੂੰ ਗਾਲਾਂ ਕੱਢਣਗੇ, ਜਦੋਂ ਦੇਖੀ ਆਪਾਂ ਨੂੰ ਕਹਿਣਗੇ ਲੈ ਵੱਡੇ ਬਣੇ ਬੈਠੇ ਆ ਕਿਸਾਨ, ਵੱਡੇ ਵਿਦਵਾਨ ਬਣ ਕੇ ਸਲਾਹਾਂ ਦਿੰਦੇ ਆ ਲੋਕਾਂ ਨੂੰ।
ਹਾਂ ਵਿਦਵਾਨ ਬਣ ਗਏ ਜੀ ਇਹ।
ਉਹ ਅਸੀਂ ਤਾਂ ਪਿੱਟਦੇ ਹੋ, ਸਾਨੂੰ ਪਤਾ ਹਾਲਾਤਾਂ ਦਾ ਓਏ ਵੀ ਪਾਣੀ ਮੁੱਕੀ ਜਾਂਦਾ, ਉਹ ਦੁਨੀਆ ਨੇ ਲੜ ਕੇ ਮਰਨਾ, ਉਹ ਪਾਣੀ ਪਿੱਛੇ ਲੜ ਕੇ ਮਰਨਾ। ਅਕਲ ਨੂੰ ਹੱਥ ਮਾਰ ਲਓ, ਤੁਹਾਨੂੰ ਐਡੀ ਸੋਹਣੀ ਨਿਆਮਤ ਪਰਮਾਤਮਾ ਨੇ ਦਿੱਤੀ ਆ, ਦਰਿਆਵਾਂ ਦਾ ਪਾਣੀ ਦਿੱਤਾ, ਧਰਤੀ ਹੇਠਾਂ ਪਾਣੀ ਦਿੱਤਾ। ਦੁਨੀਆ ਦੀ ਕੋਈ ਧਰਤੀ ਐਸੀ ਨਹੀਂ ਜਿਹਦੇ ਕੋਲ ਦੋਨੇ ਚੀਜ਼ਾਂ ਹੋਣ, ਦਰਿਆਵਾਂ ਦਾ ਪਾਣੀ ਵੀ ਹੋਵੇ, ਥੱਲੇ ਵੀ ਪਾਣੀ ਚੰਗਾ ਹੋਵੇ।
2040 ਤੱਕ ਕਹਿੰਦੇ ਬਾਈ ਪਾਣੀ ਤੇ ਹਵਾ ਇੰਨੀ ਦੂਸ਼ਿਤ ਹੋ ਜਾਣੀ ਆ, ਜਿਹੜੇ ਆਹੀ ਤਰੀਕੇ ਨਾਲ ਚੱਲੀ ਗਏ ਵੀ 100 ਸਾਲ ਇਹਨੂੰ ਠੀਕ ਕਰਨ ਤੇ ਲੱਗ ਜੂ ਘੱਟੋ ਘੱਟ।
ਹੋਣੇ ਨਹੀਂ ਬਾਈ, ਹੋਣੇ ਨਹੀਂ, ਨਾ ਨਾ, ਇਹ ਨਾ ਨਾ ਨਾ, ਪਤਾ ਨਹੀਂ ਕਿਹੜੀ ਕਿਹੜੀ ਕਿਹੜੇ ਖੂਹ 'ਚ ਡਿੱਗਣਾ, ਕਿਹੜੇ ਗਾਹਾਂ ਅੱਗ ਲੱਗੀ ਐ ਇੰਨੀ।
100 ਸਾਲ ਕੌਣ ਖੜ ਜੂ ਬਈ, ਖੜਦਾ ਤਾਂ ਘੰਟਾ ਨਹੀਂ ਕੋਈ ਆ, ਲੋਕ 11 ਤਰੀਕ ਨਹੀਂ ਉਡੀਕਦੇ।
ਜਿਉਂ ਦੁਨੀਆ ਕਮਲੇ ਵਾਂਗੂ ਛੁੱਟੀ ਆ, ਦੇਖਦੇ ਨਹੀਂ, ਸਿਰ ਮੂੰਹ ਤੁਰੇ ਫਿਰਦੇ ਨਾ ਦਿਨ ਨਾ ਰਾਤ। ਅੱਛਾ ਠੇਕੇ ਕਿੰਨੇ ਚੱਕਤੇ, ਹਾਂ 90 90 ਨੂੰ ਠੇਕਾ ਆ ਗਿਆ, 92 92 ਨੂੰ। ਸੰਭਲ ਜਾਓ, ਖੜ ਜਾਓ, ਠਹਿਰ ਜਾਓ, ਠਹਿਰ ਕੇ ਥੋੜਾ ਸੋਚ ਲਓ ਕੀ ਕਰ ਰਹੇ ਹਾਂ, ਕਿੱਧਰ ਨੂੰ ਵਧੀ ਜਾਂਦੇ ਹਾਂ ਅਸੀਂ। ਜਿੱਧਰ ਨੂੰ ਭੱਜ ਰਹੇ ਹਾਂ ਨਾ, ਜ਼ਿੰਦਗੀ ਨਹੀਂ ਅੱਗੇ, ਮੌਤ ਹੈ, ਤਬਾਹੀ ਹੈ, ਬਰਬਾਦੀ ਹੈ, ਉੱਥੇ ਖੁਸ਼ਹਾਲੀ ਨਹੀਂ ਹੈਗੀ। ਆਹ ਹਾਲਾਤ ਆ ਤੁਹਾਡੇ।
ਠੇਕਿਆਂ ਦਾ ਵੀ ਕਾਰਨ ਆ ਬਾਈ, ਜਦੋਂ 90,000 ਦੇਈ ਬੈਠਾ ਉਹ ਕੱਢੂ ਤਾਂ ਇਸੇ ਧਰਤੀ ਚੋਂ, ਤੇ ਉਹ ਫਿਰ ਜ਼ੋਰ ਲਾਉਂਦਾ ਸਾਰਾ ਵੀ ਵੱਧ ਤੋਂ ਵੱਧ ਦੇ, ਵੱਧ ਤੋਂ ਵੱਧ ਵੇਚ ਪਹਿਲਾਂ ਚਾਰ ਕੱਢਾਂ ਬਸ ਐਂ।
ਹਾਂ, ਉਹਦਾ ਮੈਂ ਤਿੰਨ ਫਸਲਾਂ ਕੱਢਾਂ, ਚਾਰ ਕੱਢਾਂ। ਹਾਂ,
ਉਹ ਉਹਦੇ ਉੱਤੋਂ ਦੀ ਹੋਰ ਡਿੱਗੀ ਜਾਂਦਾ, ਉਹਦੇ ਉੱਤੋਂ ਦੀ ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ ਕਿਸੇ ਗੱਲ ਦਾ।
ਕਾਹਨੂੰ ਬਾਈ, ਅਸਲ ਤਾਂ ਹੁਣ ਤਾਂ ਅਸੀਂ ਇਹ ਦੇਖਦੇ ਆਂ ਵੀ ਕਦੋਂ ਪੰਜਾਬ ਦੇ ਵਿੱਚ ਐ ਬਿਗਲ ਵੱਜੂਗਾ ਵੀ ਚਲੋ ਵੀ ਪੰਜਾਬ ਤਾਂ ਬੰਜਰ ਹੋ ਗਿਆ, ਇਹਦਾ ਮੁੱਕ ਗਿਆ, ਖਤਮ ਹੋ ਗਿਆ ਕਹਾਣੀ। ਉਹ ਅਸੀਂ ਤਾਂ ਉਹ ਚੀਜ਼ ਨੂੰ ਦੇਖਣ ਲਈ, ਮਤਲਬ ਆਪਣ ਵਾਲੀ ਪੀੜ੍ਹੀ ਤਾਂ ਦੇਖ ਕੇ ਜਾਊਗੀ, ਬੜਾ ਸਮਾਂ ਪੈਂਦਾ ਨਹੀਂ। ਪਾਣੀ ਦੀ ਕਹਾਣੀ ਸਾਡੀ 5-7 ਸਾਲ ਦੀ ਆ। ਕੋਈ ਬੰਦਾ ਯਾਰ ਫਿਕਰਮੰਦ ਹੀ ਨਹੀਂ ਹੈਗਾ, ਕੋਈ ਸਿਆਸੀ ਬੰਦੇ ਫਿਕਰਮੰਦ ਨਹੀਂ ਹੈਗੇ। ਅੱਛਾ, ਵੋਟ ਰਾਜ, ਇਹੀ ਤਾਂ ਵੋਟ ਰਾਜ ਕਰਕੇ ਤਾਂ ਮਾੜਾ ਕੰਮ।
ਜਿੱਥੇ ਬਈ ਬੈਠੇ ਆ ਆਪਾਂ, ਇੱਥੇ ਜਦੋਂ ਬੋਰ ਹੁੰਦੇ ਪਹਿਲਾਂ ਆਪਣੇ ਇੰਜਣ ਹੁੰਦੇ ਦੋ ਕਿੱਲੇ, ਇੱਥੇ ਟੋਆ ਨਹੀਂ ਹੁੰਦਾ ਸੀ, ਮੰਨ ਲਾ ਚੋਆ।
ਹਾਂ।
ਇੰਜਣ ਥੜੇ ਦੇ ਉੱਤੇ ਤਾਂ ਮਿੱਟੀ ਦੇ ਗੱਟੇ ਧਰ ਕੇ ਥੜੇ ਥੋੜੇ ਤਾਂ ਕਿਹੜੇ ਹੁੰਦੇ ਉੱਤੇ ਧਰਨਾ ਪੈਂਦਾ ਸੀ।
ਹਾਂ,
ਵੀ ਟੋਆ ਦਾ ਮਤਲਬ ਹੁੰਦਾ ਹੀ ਨਹੀਂ ਸੀ, ਪੱਖੇ ਉੱਤੇ ਧਰੇ ਹੁੰਦੇ ਸੀ ਉੱਚੇ ਕਰਕੇ।
ਇੰਨਾ ਪਾਣੀ ਉੱਤੇ ਸੀ,
ਇੰਨਾ ਪਾਣੀ ਉੱਤੇ ਸੀ ਵੀ 2 ਫੁੱਟ ਵੀ ਥੱਲੇ ਟੋਆ ਪੱਟ ਲੈਂਦਾ ਬੰਦਾ ਪਾਣੀ।
ਤੇ ਹੁਣ ਕਿੰਨੇ ਤੇ ਗਿਆ?
ਹੁਣ ਇੱਥੇ ਘੱਟੋ ਘੱਟ 70 ਫੁੱਟ ਤੇ ਪਾਣੀ ਹੋਊਗਾ। ਆ ਝੋਤ 'ਚ ਬੈਠੇ ਜਮਾ ਆਪਾਂ।
ਚੌਥ ਚ। ਹਾਂ
ਹਾਂ।
ਬਾਕੀ ਬਈ ਆਪਦੇ ਸੁੱਖ ਦੇ ਮਾਰੇ ਆਪਾਂ ਗਰੀਬ ਬੰਦਿਆਂ ਦੇ ਪੈਰ ਹੱਥ ਗਲ ਜਾਂਦੇ ਨੇ। ਪਹਿਲਾਂ ਰੇਹ ਸਪਰੇ ਸਿੱਟੀ ਜਾਂਦੇ ਆ, ਠੀਕ ਹੈ, ਇਹਨਾਂ ਬਾਰੇ ਕੋਈ ਨਹੀਂ ਸੋਚਦਾ, ਠੀਕ ਹੈ।
ਹਾਂ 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 ਹਾਂ, ਇਹਨਾਂ ਨਾ
ਇਹਨਾਂ ਨਾਲ ਵਿਚਾਰਿਆਂ ਨੇ, ਇਹਨਾਂ ਨੇ ਤਾਂ ਉਹਦਾ ਕਰਾਈ ਲੈਣੀ ਆ, ਜਿਹੜੀ ਆ ਝੋਨਾ ਲਵਾਈ ਆ ਇਹ ਲੈਂਦੇ ਨੇ, ਠੀਕ ਹੈ।
ਹਾਂ
4000 3000 ਕਿੱਲਾ ਜੋ ਕੋਈ 3500 ਬਣਦਾ, ਪਰ ਉੱਤੋਂ ਅੱਗ ਪੈ ਥੱਲਿਓ ਰੇਹ ਦੀ ਅੱਗ ਬਣਦੀ, ਠੀਕ ਹੈ ਬਾਈ, ਬੁਰਾ ਹਾਲ ਆ ਬਸ।
ਉੱਤੋਂ ਅੱਗ ਪੈਂਦੀ ਆ, ਥੱਲੋਂ ਪਾਣੀ ਤੱਤਾ, ਥੱਲੇ ਰੇਹ ਦੀ ਅੱਗ ਪੈਂਦੀ।